ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਲੰਗਰ ਹਾਲ ਦੇ ਬਿਲਕੁਲ ਨਾਲ ਇਹ ਜੀ ਰਾਮਗੜ੍ਹੀਆ ਬੁੰਗਾ। ਅਸੀਂ ਕਈ ਵਾਰੀ ਦਰਬਾਰ ਸਾਹਿਬ ਆਣੇ ਆਂ, ਪਰ ਅਸੀਂ ਕਦੇ ਦਰਸ਼ਨ ਨਹੀਂ ਕਰ ਪਾਉਂਦੇ। ਤੇ ਅੱਜ ਮੈਂ ਵੀ ਪਹਿਲੀ ਵਾਰ ਜਾ ਰਿਹਾ, ਤੇ ਤੁਸੀਂ ਵੀ ਦਰਸ਼ਨ ਕਰੋ ਰਾਮਗੜ੍ਹੀਆ ਬੁੰਗਾ ਦੇ। ਇਹ ਹੈ ਜੀ ਪੁਰਾਣਾ ਖੂਹ। ਬਹੁਤ ਪੁਰਾਤਨ ਖੂਹ ਹੈ ਜੀ। ਇਹ ਹੈ ਜੀ ਪੁਰਾਣੀ ਪੁਰਾਤਨ ਬਿਲਡਿੰਗ। ਇੱਥੇ ਜਦੋਂ ਸਾਹਮਣੇ ਤੁਸੀਂ ਦੇਖੋਗੇ, ਸਾਹਮਣੇ ਦਰਬਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਤੇ ਆਹ ਦੇਖੋ ਜੀ, ਉਹ ਤਖਤੇ ਤਾਊਸ ਜਿਹੜਾ ਸਾਡੇ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਬਾਬਿਆਂ ਨੇ ਧੂ ਕੇ ਘੋੜਿਆਂ ਦੇ ਮਗਰ ਪਾ ਕੇ ਦਰਬਾਰ ਸਾਹਿਬ ਦੇ ਵਿੱਚ ਲੈ ਕੇ ਆਂਦਾ। ਦਿੱਲੀ ਦਾ ਤਖਤ, ਤਖਤੇ ਤਾਊਸ। ਅੱਗੇ ਦੇਖੋ ਜੀ, ਪਤਾ ਨਹੀਂ ਥੱਲੇ ਜਾਣ ਦੀ ਆਗਿਆ ਹੈ ਜਾਂ ਨਹੀਂ, ਪਰ ਮੈਂ ਤੁਹਾਨੂੰ ਦਿਖਾਵਾਂਗਾ। ਇਹਨੂੰ ਰਾਮਗੜ੍ਹੀਆ ਬੁੰਗਾ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਉਹਨਾਂ ਦਾ ਚਿੱਤਰ ਇੱਥੇ ਲੱਗਿਆ ਹੋਇਆ ਹੈ ਤੇ ਪੁਰਾਤਨ ਬਿਲਡਿੰਗ ਬਣੀ ਹੋਈ ਹੈ। ਹੁਣ ਥੋੜ੍ਹਾ ਜਿਹਾ ਇਹਨੂੰ ਰੈਨੋਵੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਆਪਾਂ ਥੱਲੇ ਵੀ ਜਾਵਾਂਗੇ, ਥੱਲੇ ਜਾ ਕੇ ਦੇਖਾਂਗੇ। ਬਹੁਤ ਸੋਹਣੀ ਪੁਰਾਤਨ ਬਿਲਡਿੰਗ ਬਣੀ ਹੈ। ਆਹ ਦੇਖੋ ਛੱਤ ਦੀ ਬਣਾਵਟ, ਕਿੱਡੀ ਸੋਹਣੀ ਛੱਤ ਬਣੀ ਹੋਈ ਹੈ। ਇੱਥੋਂ ਦਰਬਾਰ ਸਾਹਿਬ ਦੇ ਬਹੁਤ ਸੁੰਦਰ ਦਰਸ਼ਨ ਕੀਤੇ ਜਾ ਸਕਦੇ ਨੇ। ਸ੍ਰੀ ਅਕਾਲ ਤਖਤ ਸਾਹਿਬ।
ਦਰਬਾਰ ਸਾਹਿਬ, ایہہ ਲੰਗਰ ਹਾਲ ਦੇ ਨਾਲ ਬਿਲਕੁਲ ਬਿਲਡਿੰਗ ਹੈ। ਤੁਸੀਂ ਜਦੋਂ ਵੀ ਕਦੇ ਦਰਬਾਰ ਸਾਹਿਬ ਆਓ ਤੇ ਜ਼ਰੂਰ ਦਰਸ਼ਨ ਜ਼ਰੂਰ ਕਰਿਆ ਜੇ। ਆਹ ਉਹ ਤਖਤੇ ਤਾਊਸ ਹੈ ਜਿਹੜਾ ਸਾਡੇ ਸਿੰਘਾਂ ਨੇ ਘੋੜਿਆਂ ਮਗਰ ਧੂ ਕੇ ਇੱਥੇ ਲੈ ਕੇ ਆਂਦਾ ਸੀ। ਸਾਡੇ ਸਿੰਘਾਂ ਦੀ ਬਹਾਦਰੀ ਬਿਆਨ ਕਰਦਾ। ਆਪਾਂ ਪੁੱਛਨੇ, اک ਸੇਵਾਦਾਰ ਬੈਠੇ ਨੇ ਕਿ ਥੱਲੇ ਜਾਣ ਦਾ ਰਸਤਾ ਹੈ। ਬਾਬਾ ਜੀ, ਥੱਲੇ ਜਾ ਸਕਦੇ ਆਂ? ਬੰਦ ਹੈ ਜੀ? ਇੱਥੇ ਤਾਂ ਥੱਲੇ ਜਾਇਆ ਜਾ। ਨਹੀਂ, ਇੱਧਰੋਂ ਵੀ ਜਾਇਆ ਜਾ ਸਕਦਾ। ਅੱਛਾ, ਇੱਥੋਂ ਆਹ ਰਸਤਾ ਜੀ ਵੈਸੇ ਹੁਣ ਇਸ ਟਾਈਮ ਬੰਦ ਕਰਿਆ ਹੋਇਆ ਹੈ। ਇੱਥੋਂ ਥੱਲੇ ਜਾ ਕੇ ਪੁਰਾਤਨ ਬਿਲਡਿੰਗ ਦੇਖੀ ਜਾ ਸਕਦੀ ਹੈ। ਹੁਣ ਇੱਕ ਵਾਰ ਬੰਦ ਕਰਿਆ ਹੋਇਆ ਹੈ। ਤੁਸੀਂ ਜਦੋਂ ਵੀ ਕਦੇ ਦਰਬਾਰ ਸਾਹਿਬ ਆਓ ਤੇ ਜ਼ਰੂਰ ਦੇਖਣਾ, ਜ਼ਰੂਰ ਦਰਸ਼ਨ ਕਰਨਾ ਜੀ। ਔਰ ਕੁਝ ਦਿਨ ਪਹਿਲਾਂ ਇੱਕ ਸਾਡੇ ਦਰਬਾਰ ਸਾਹਿਬ ਲੰਗਰ ਦੀ ਸੇਵਾ ਕਰਦੇ ਹੋਏ ਸਿੰਘ ਜਿਹੜੇ ਡਿੱਗ ਗਏ ਸੀ ਸਬਜ਼ੀ ਦੇ ਕੜਾਹੇ ਵਿੱਚ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਜ਼ਰੂਰ ਕਰਿਓ। ਵੈਸੇ ਤਾਂ ਉਹ ਬਹੁਤ ਵੱਡਿਆਂ ਭਾਗਾਂ ਵਾਲੇ ਸਨ, ਜਿਨ੍ਹਾਂ ਦੀ ਜਾਨ ਦਰਬਾਰ ਸਾਹਿਬ ਸੇਵਾ ਕਰਦੇ ਹੋਏ ਗਈ। ਬਹੁਤ ਵੱਡੇ ਭਾਗ ਸਨ ਉਹਨਾਂ ਦੇ। ਇਹ ਜੀ ਰਾਮਗੜ੍ਹੀਆ ਬੁੰਗਾ, ਇਸ ਦੇ ਅੰਦਰ ਜਾਇਆ ਜਾ ਸਕਦਾ ਹੈ ਜਾਂ ਨਹੀਂ, ਆਪਾਂ ਦੇਖਦੇ ਹਾਂ। ਜਿੰਨੇ ਵੀ ਜਣੇ ਦੇਖ ਰਹੇ ਹੋ, ਹਾਂਜੀ। ਹਾਂਜੀ। ਠੀਕ ਹੈ ਬਾਬਾ ਜੀ। ਇੱਧਰ ਆ, ਆਪਾਂ ਉੱਤੇ ਜਾ ਸਕਦੇ ਹਾਂ ਬੁੰਗੇ ਦੇ? ਬੰਦ ਹੈ ਜੀ। ਤੇ ਉੱਪਰ ਬੰਦ ਕੀਤਾ ਹੋਇਆ, ਆਪਾਂ ਜਾ ਨਹੀਂ ਸਕਦੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਜਣੇ ਵੀ ਦੇਖ ਰਹੇ ਹੋ, ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਹੁਤ ਮਾੜੇ ਸਮੇਂ ਦੇ ਵਿੱਚੋਂ ਗੁਜ਼ਰ ਰਹੇ ਹਾਂ।
ਤੇ ਤੁਸੀਂ ਇਸ ਚੈਨਲ ਨੂੰ ਪੂਰਾ ਸਪੋਰਟ ਕਰੋ ਕਿ ਮੈਂ ਥੋੜ੍ਹਾ ਜਿਹਾ ਅੱਗੇ ਵੀ ਵਧੀਆ ਕੰਮ ਕਰ ਸਕਾਂ। ਲਾਈਕ, ਸ਼ੇਅਰ ਤੇ ਜੇਕਰ ਤੁਸੀਂ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।